ਸਤਲੁਜ ਦਾ ਆਰਜੀ ਬੰਨ੍ਹ ਟੁੱਟਿਆ ਹੈ, ਜਿਸ ਦੇ ਚੱਲਦਿਆਂ ਵੇਖੋ ਕਿੰਨੇ ਤੇਜ਼ ਵਹਾਅ ਦੇ ਵਿੱਚ ਪਾਣੀ ਆਉਂਦਾ ਨਜ਼ਰ ਆ ਰਿਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਇਸ ਪਾਣੀ ਨੇ ਵੱਡੀ ਮਾਰ ਕਰਨੀ ਹੈ, ਜਿਸ ਦੇ ਚੱਲਦਿਆਂ ਹੁਣ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਹੀ ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ, ਜਿਸ ਵਿਚਾਲੇ ਹੁਣ ਆਰਜੀ ਬੰਨ੍ਹ ਜਿਹੜਾ ਹੈ ਸਤਲੁਜ ਦਾ ਟੁੱਟਿਆ ਹੈ, ਜਿਸ ਦੇ ਚੱਲਦਿਆਂ ਕਈ ਪਿੰਡਾਂ ਦੇ ਵਿੱਚ ਪਾਣੀ ਜਾਂਦਾ ਨਜ਼ਰ ਆ ਰਿਹਾ ਹੈ। ਤਾਂ ਹੜ੍ਹ ਦੇ ਹਾਲਾਤਾਂ ਵਿਚਾਲੇ ਇੱਕ ਹੋਰ ਵੱਡੀ ਖਬਰ, ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਜ਼ੀਰਾ ਦੇ ਬਲਾਕ ਮੱਖੂ ਦਾ ਪਿੰਡ ਹੈ ਮੱਛੂ ਮਾਛੀ, ਜਿੱਥੇ ਤਾਂ ਦੱਸ ਦਈਏ ਕਿ ਜਿੱਥੇ ਸੁਲਤਾਨਪੁਰ ਲੋਧੀ ਇਲਾਕੇ ਦੇ ਜ਼ੀਰਾ ਬਲਾਕ ਦੇ ਮੱਖੂ ਦਾ ਪਿੰਡ ਹੈ ਮਨੂ ਮਾਛੀ, ਜਿੱਥੇ ਆਰਜੀ ਬੰਨ੍ਹ ਟੁੱਟਿਆ, ਜਿਸ ਦੇ ਚੱਲਦਿਆਂ ਕਿਸਾਨਾਂ ਦੀ ਫਸਲ ਵੇਖੋ ਕਿਵੇਂ ਪਾਣੀ ਪਾਰੀ ਹੋ ਰਹੀ ਹੈ। ਮਿੰਟਾਂ ਦੇ ਵਿੱਚ ਇਹ ਸਾਰਾ ਪਾਣੀ ਖੇਤਾਂ 'ਚ ਦਾਖਲ ਹੋ ਗਿਆ ਹੈ ਤੇ ਅੱਗੇ ਘਰਾਂ ਤੱਕ ਮਾਰ ਕਰਨ ਨੂੰ ਤਿਆਰ ਹੈ। ਤਾਂ ਆਰਜੀ ਬੰਨ੍ਹ ਟੁੱਟਿਆ, ਜਿਸ ਦੇ ਚੱਲਦਿਆਂ ਹੁਣ ਲੋਕਾਂ ਨੂੰ ਸਤਰਕ ਕਰ ਦਿੱਤਾ ਗਿਆ, ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਆਖਿਆ ਗਿਆ।
ਰਾਹ ਰਹਿ ਗਈ।
ਉਹ ਵੀ ਗਿਆ।
ਅਜੇ ਨਹੀਂ ਟੁੱਟਿਆ, ਟੁੱਟ ਗਿਆ।
ਨਹੀਂ ਟੁੱਟਿਆ ਹੋਇਆ, ਪਾਣੀ ਉਤਲਾ ਨਹੀਂ ਜਾਂਦੀ ਪਈ ਹੈ।